ਸੁਬੇ ਦੀ ਮਾਨ ਸਰਕਾਰ ਵੱਲੋਂ ਪਨਬਸੇ ਪੀਆਰਟੀਸੀ ਵਿਭਾਗ ਦੇ ਬੇੜੇਜ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਉਣ ਦਾ ਫੈਸਲਾ ਲਿਆ ਗਿਆ ਜਿਸ ਦੇ ਰੋਸ਼ਵਜੋ ਪਿਛਲੇ ਦਿਨੀ ਕਰੀਬ 11 ਵਜੇ ਟੈਂਡਰ ਨੂੰ ਮਤੀ ਨੂੰ ਸੁਬਾ ਸਰਕਾਰ ਵੱਲੋਂ ਅਗਵਾ ਬਧਾਇਆ ਗਿਆ ਜੋ ਅੱਜ ਮੂੜਿਕ 12 ਵਜੇ ਦੇ ਕਰੀਬ ਮਾਨ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਦੇ ਟੈਂਡਰ ਖੋਲੇ ਜਾਣੇ ਸੀ ਤੇ ਇਸ ਪੂਰੀ ਵਿਵਸਥਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ ਉਸ ਦੇ ਲਈ ਵੀ ਪਨਬਸੇ ਪੀਆਰਟੀਸੀ ਦੇ ਆਗੂਆਂ ਨੂੰ ਪੁਲਿਸ ਨੇ ਤੈਅ ਲਈ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕਰ ਲਿਆ

ਕੀ ਨਾਮ ਦਾ ਮੇਰਾ ਨਾਮ ਆਦੀ ਪ੍ਰਦੀਪ ਕੁਮਾਰ ਸ਼ਰਮਾ ਪੰਜਾਬ ਰੋਡ ਦੇ ਪਨਬਾਸ ਪੀ ਆਰਟੀਸੀ ਕੰਟੈਕਟ ਵਰਕਰ ਯੂਨੀਅਨ 25/11 ਦਾ ਮੈਂ ਸਰਪ੍ਰਸਤਾਂ ਬਟਾਲੀ ਦੀਪੂ ਤੋਂ ਔਰ ਅੱਜ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਆ ਇਹ ਸਾਨੂੰ ਕਰਨ ਵਾਸਤੇ ਮਜਬੂਰ ਕੀਤਾ ਗਿਆ ਕਿਉਂਕਿ 28 ਤਰੀਕ ਨੂੰ ਕਿਲੋਮੀਟਰ ਸਕੀਮਾ ਦਾ ਟੈਂਡਰ ਖੁੱਲਣਾ ਸੀ ਉਹਦੇ ਵਿਰੋਧ ਦੇ ਵਿੱਚ ਅਸੀਂ 11 ਵਜੇ ਗੇਟ ਰੈਲੀ ਕਰਨੀ ਸੀ ਪਰ ਸਰਕਾਰ ਨੇ ਸਮਝ ਨਹੀਂ ਆਈ ਸਾਨੂੰ ਕਿ ਸਾਡੇ ਪੇਸ ਸੁਣੇ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੂੰ ਦੱਬਣ ਵਾਸਤੇ ਗੇਟ ਰਹੀਆਂ ਨੂੰ ਦੱਬਣ ਵਾਸਤੇ ਸਾਡੇ ਲੀਡਰ ਜਿਹੜੇ ਨੇ ਸੂਬਾ ਆਗੂ ਨੇ ਤਕਰੀਬਨ ਪੰਜਾਬ ਦੇ ਵਿੱਚ ਸਤਾਈਆਂ ਡਿਫੌਂਡ ਦੇ ਸੂਬਾ ਆਗੂ ਜਿਹੜੇ ਆ ਉਹ ਰਾਉਂਡ ਅਪ ਕਰ ਲਏ ਨੇ ਔਰ ਖੁਦ ਮੈਨੂੰ ਵੀ ਸਵੇਰੇ 4 ਵਜੇ ਸਾਡੇ ਘਰ ਪੁਲਿਸ ਆਈ ਮੈਂ ਰੈਸਟਰੈਂਟ ਸੀਗਾ ਮੇਰੇ ਘਰ ਕੋ ਪ੍ਰੋਗਰਾਮ ਸੀ ਮੈਨੂੰ ਵੀ ਰਾਉਂਡ ਅਪ ਕਰਨ ਆਏ ਸੀ ਚਲੋ ਉਹਦੀ ਅਵੇ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਰਕਰਾਂ 'ਚ ਰੋਸ ਹੈ ਤੇ ਸਾਡੇ ਸਾਥੀਆਂ ਨੂੰ ਜਿਹੜਾ ਵਾ ਫੌਰੀ ਤੌਰ ਤੇ ਛੱਡਿਆ ਜਾਵੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹ ਟੇਬਲ ਟਾਕ ਕੀਤੀ ਜਾਵੇ ਉਹਦੇ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀ ਪੰਨਬਾਸ ਪੀਆਰਟੀਸੀ ਤੇ ਪੰਜਾਬ ਰੋਡ ਦੇ ਜਿਹੜੀਆਂ ਮੁਕੰਮਲ ਹੜਤਾਲ ਤੇ ਅੱਜ ਤੇ ਇਹਨਾਂ ਮੁਕੰਮਲ ਹੜਤਾਲ ਤੇ ਇਹ ਵੀ ਭਾਜੀ ਮੁਕੰਮਲ ਹੜਤਾਲ ਆਦੀ ਹੋਰ ਲਗਾਤਾਰ ਜਾਰੀ ਰਹੇਗੀ ਜਨਾਚਰ ਸਰਕਾਰ ਕੋਈ ਸਾਡੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਪੱਕੇ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਜਿਹੜੇ ਫੜੇ ਹੋਏ ਸਾਥੀ ਨੇ ਰਾਉਂਡ ਅਪ ਕੀਤੇ ਉਹਨਾਂ ਨੂੰ ਬਿਗੈਰ ਕਿਸੇ ਸਮਝੌਤੇ ਤੋਂ ਰਹਾ ਨਹੀਂ ਕਰਦੇ ਜਗਦੀਪ ਸਿੰਘ ਮੈਂ ਬਟਾਰ ਦੀਪੂ ਦਾ ਸੈਕਟਰੀ ਸਾਨੂੰ ਜਦੋਂ ਅੱਜ ਸਵੇਰੇ ਪਤਾ ਲੱਗਾ ਵੀ ਸਾਡੇ ਕੋਈ ਸਾਥੀ ਉਸਦੇ ਹਰਾਸਤੇ ਦੇ ਵਿੱਚ ਲੈ ਲਿਆ ਅੱਜ ਗੇਟ ਰੈਲੀ ਕਰਦੂ ਸੀ ਅਸੀਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਤੇ ਉਹਦੇ ਕਰਕੇ ਸਵੇਰ ਤੋਂ ਹੀ ਜਿਹੜਾ ਅਸੀਂ ਡੀਪੂ ਬੰਦ ਕਰਤੇ ਤੁਰੰਤ ਜਿਵੇਂ ਕਰਕੇ ਅੱਜ ਹੜਤਾਲ ਸਾਨੂੰ ਕਰਨ ਲਈ ਸਰਕਾਰ ਨੇ ਮਜਬੂਰ ਕਰਤਾ ਤੇ ਆਉਣ ਵਾਲਾ ਜਿਹੜਾ ਵਾ ਜਿੰਨਾ ਚਿਰ ਤੱਕ ਸਾਡੇ ਉਹ ਸਾਥੀ ਛੱਡੇ ਨਹੀਂ ਜਾਂਦੇ ਤੇ ਚਾਹੇ ਇਹ ਟੈਂਡਰ ਰੱਦ ਵੀ ਕੀਤਾ ਜਾਂਦਾ ਉਹਨਾਂ ਚ ਡਿਪਲੋਮੇ ਬੰਦ ਹੀ ਰਹਿੰਦੇ